ਪਲਾਂਟ ਆ ਜੀ ਇਹ। ਨਕੋਦਰ ਜਿਹੜੀਆਂ ਮੋਟਰਾਂ ਜਿਹੜੇ ਇਹਨਾਂ ਦੀ ਆਪਣੀਆਂ ਪਾਣੀ ਕੱਢਣ ਵਾਲੀਆਂ ਮੋਟਰਾਂ ਵਾ, 24-25 ਤਾਂ ਉਹੀ ਆ। 6 ML ਦੇ ਟ੍ਰੀਟਮੈਂਟ ਬਹੁਤ ਛੋਟਾ ਵਾ, ਉਹਨਾਂ ਸਿਸਟਮ ਬਣਦਾ ਨਹੀਂ। ਇਹ ਤੁਸੀਂ ਕੀ ਸੋਚਦੇ, ਪਾਣੀ ਟਰੀਟ ਹੋ ਰਿਹਾ ਸਾਰਾ ਇੱਥੇ? ਬਿਲਕੁਲ ਨਹੀਂ ਹੋ ਰਿਹਾ। ਇਹ ਚਿੱਟਾ ਹਾਥੀ ਬੰਨ੍ਹਿਆ ਸੀ। ਉਦੋਂ ਤੋਂ ਬਾਅਦ ਵੀ ਇਹਨਾਂ ਦੇ ਕੰਨਾਂ 'ਚ ਜੂੰ ਨਹੀਂ ਰੇਂਗੀ ਵੀ ਅਸੀਂ ਜਿਹੜਾ ਪਾਣੀ ਉੱਥੇ ਭਰਿਆ ਵਾ, ਉਹਨੂੰ ਖਾਲੀ ਕਰਕੇ ਆਪਣੀ ਮੋਟਰਾਂ ਕੱਢ ਕੇ ਸ਼ਹਿਰ ਨੂੰ ਸੁਖਾਲਾ ਕਰੀਏ। ਇਹਨਾਂ ਦਾ ਕੋਈ ਧਿਆਨ ਨਹੀਂ ਇਸ ਕੰਮ ਵੱਲ। ਜਦੋਂ ਫਿਰ ਅਸੀਂ ਕਹੀਏ ਵੀ ਉਹ ਪੂੰਛ ਤੇ ਪੈਰ ਰੱਖਿਆ, ਫੇਰ ਤੜਪੇ। ਫਿਰ ਹੁਣ ਲਗਾਤਾਰ 3 ਦਿਨ ਤੋਂ ਜਿਹੜਾ ਇਹ ਪ੍ਰੋਸੈਸ ਜਾਰੀ ਆ, ਪਰ ਸਾਡੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਆ ਰਹੀਆਂ। ਜਿਹੜੀਆਂ 2 ਮਹੀਨੇ ਮੋਟਰਾਂ ਪਾਣੀ ਡੁੱਬੀਆਂ ਰਹੀਆਂ, ਪਤਾ ਨਹੀਂ ਕੀ ਉਹ 'ਚ ਫਾਲਟ ਪਿਆ ਹੋਣਾ। ਜੇ ਉਹ ਫਾਲਟ ਕੋਈ ਪਰਮਾਤਮਾ ਨਾ ਕਰੇ ਕੋਈ ਵੱਡਾ ਹੋ ਗਿਆ, ਤੇ ਇਹਨਾਂ ਕੋਲ ਤਾਂ ਮੋਟਰ ਹੀ ਹੋ ਰਿਹਾ ਨਹੀਂ। ਸੀਵਰੇਜ ਬੋਰਡ ਕੋਲ ਕਿੱਥੋਂ ਲੈ ਕੇ ਆਉਣਗੇ ਲੱਖਾਂ ਰੁਪਏ ਦੀ ਮੋਟਰਾਂ?
NNR news ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਬੀਤੇ ਦਿਨ ਇੱਕ ਸੋਸ਼ਲ ਮੀਡੀਆ ਤੇ ਬਹੁਤ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਗੌਰਵ ਜੈਨ ਕਿਸੇ ਮੁੱਦੇ ਨੂੰ ਲੈ ਕੇ, ਸੀਵਰੇਜ ਦੇ ਪਾਣੀ ਨੂੰ ਲੈ ਕੇ ਕਾਫੀ ਜ਼ਿਆਦਾ ਗੁੱਸੇ 'ਚ ਦਿਖਾਈ ਵੀ ਦੇ ਰਿਹਾ ਔਰ ਪ੍ਰਸ਼ਾਸਨ ਤੇ ਆਪਣੀ ਭੜਾਸ ਕੱਢ ਰਿਹਾ। ਜੇਕਰ ਆਪਾਂ ਗੱਲ ਕਰੀਏ, ਜੋ ਇੱਕ ਸਰਵੇ ਅਸੀਂ ਕੀਤਾ, ਸਰਵੇ ਦੇ ਮੁਤਾਬਕ ਦੱਖਣੀ ਅੱਡਾ ਹੋ ਗਿਆ ਜੋ ਔਰ ਵੱਖ-ਵੱਖ ਇਲਾਕਿਆਂ ਦੇ ਵਿੱਚ ਪਾਣੀ ਅਜੇ ਤੱਕ ਭਰਿਆ ਹੋਇਆ, ਹਾਲਾਤ ਬਹੁਤ ਚਿੰਤਾਜਨਕ ਹੈ, ਮਾੜੇ ਹੈ। ਔਰ ਹੋਰ ਵੀ ਕੁਝ ਵਿਸ਼ਿਆਂ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਗੌਰਵ ਜੈਨ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ ਜੀ। ਹਰਦੀਪ ਜੀ, ਬਾਕੀ ਤੁਸੀਂ ਜਿਹੜੀ ਗੱਲ ਕੀਤੀ ਸੋਸ਼ਲ ਮੀਡੀਆ ਤੁਸੀਂ ਦੇਖਿਆ, ਐਕਚੁਅਲੀ ਗੱਲ ਇਹ ਹੈ ਜੀ, ਸਾਡੇ ਸ਼ਹਿਰ ਦੀ ਬਦਕਿਸਮਤੀ ਕਹੂੰਗਾ ਮੈਂ ਵੀ ਜੇ ਕੋਈ ਇੰਟਰਨਲ ਪ੍ਰੋਬਲਮ ਕੋਈ, ਚਾਹੇ ਉਹ ਸੀਵਰੇਜ ਦੀ ਹੈ, ਚਾਹੇ ਉਹ ਵਾਟਰ ਸਪਲਾਈ ਦੀ ਆ ਜਾਂਦੀ ਆ, ਉਹਨੂੰ ਠੀਕ ਕਰਨ ਵਾਸਤੇ ਜਿਹੜੇ ਸਾਡੇ ਨਕੋਦਰ ਦੇ ਅਧਿਕਾਰੀ ਆ, ਖਾਸ ਕਰਕੇ ਉਹ ਡਿਪਾਰਟਮੈਂਟ ਦੇ, ਉਹ ਕੋਈ ਇਨੀਸ਼ੀਏਟਿਵ ਨਹੀਂ ਲੈਂਦੇ। ਇਹ ਜ਼ਿੰਮੇਵਾਰੀ ਸਾਰੀ ਇਹ ਸਮਝਦੇ ਆ ਵੀ ਜਿਹੜੇ ਲੋਕ ਆ, ਉਹ ਸਾਨੂੰ ਆ ਕੇ ਬਾਰ-ਬਾਰ ਕਹਿਣ, ਸਾਡੀਆਂ ਮਿੰਨਤਾਂ ਕਰਨ, ਸਾਡੇ ਮੂਹਰੇ ਧਰਨੇ ਲਾਉਣ, ਅਸੀਂ ਫੇਰ ਕੰਮ ਕਰੀਏ। ਯਾਨੀ ਕਿ ਆਪਣੀ ਜ਼ਿੰਮੇਵਾਰੀ ਉਹਨਾਂ ਅਧਿਕਾਰੀਆਂ ਦੀ, ਖਾਸ ਕਰਕੇ ਮੈਂ ਅੱਜ ਸੀਵਰੇਜ ਬੋਰਡ ਤੇ ਵਾਟਰ ਸਪਲਾਈ ਦੀ ਗੱਲ ਕਰਦਾ ਵਾਂ, ਇੰਨਾ ਜ਼ਿਆਦਾ ਬੁਰਾ ਹਾਲ ਇਹਨਾਂ ਦਾ ਸ਼ਹਿਰ ਸਾਡਾ ਕਰਤਾ ਨਾ। ਤੁਸੀਂ ਸੋਸ਼ਲ ਮੀਡੀਆ ਤੇ ਗੱਲ ਕੀਤੀ ਆ, ਸਾਨੂੰ ਕੋਈ ਸ਼ੌਂਕ ਨਹੀਂ ਹੈ ਕਿਸੇ ਦੇ ਖਿਲਾਫ ਗੱਲ ਕਰਨ ਦਾ।
ਗੁੱਸਾ ਬੜਾ ਜ਼ਿਆਦਾ ਸੀ ਕਾਫੀ ਜ਼ਿਆਦਾ।
ਤੁਸੀਂ ਯਕੀਨ ਕਰਿਓ ਜੀ, ਤੁਸੀਂ ਯਕੀਨ ਕਰੋਗੇ ਜੀ, ਪਿਛਲੇ 2-2.5 ਮਹੀਨਿਆਂ ਤੋਂ ਸਾਡੇ ਟਰੀਟਮੈਂਟ ਜਿੱਥੇ ਸਾਡਾ ਪਲਾਂਟ ਲੱਗਾ ਵਾ, ਉੱਥੇ ਜਿਹੜੀਆਂ ਸ਼ਹਿਰ ਚੋਂ ਪਾਣੀ ਸੱਕ ਕਰਨ ਵਾਲੀਆਂ ਮੋਟਰਾਂ, ਉਹ ਪਾਣੀ ਡੁੱਬ ਗਈਆਂ ਸੀ ਇਹਨਾਂ ਦੀ ਆਪਣੀ ਗਲਤੀ ਕਰਕੇ। ਕਿਉਂਕਿ ਇਹਨਾਂ ਨੇ ਕੀ ਕੀਤਾ, ਜੋ ਮੈਨੂੰ ਅੰਦਰੋਂ ਪਤਾ ਲੱਗਾ, ਜਿਹੜਾ ਵਾਲ ਖੋਲ੍ਹਣਾ ਹੁੰਦਾ ਪਾਣੀ ਬਾਹਰ ਕੱਢਣ ਵਾਸਤੇ, ਇਹਨਾਂ ਨੇ ਮੋਟਰਾਂ ਚਲਾਤੀਆਂ, ਵਾਲ ਬੰਦ ਰੱਖਿਆ, ਉਹ ਪਾਈਪ ਫਟ ਗਈ ਅੰਦਰ। ਪਾਈਪ ਫਟਣ ਨਾਲ ਜਿਹੜਾ ਪਾਣੀ ਦੀ ਮੋਟਰਾਂ ਸੀਗੀਆਂ ਸ਼ਹਿਰ ਚੋਂ ਪਾਣੀ ਬਾਹਰ ਕੱਢਦੀਆਂ, ਉਹ ਸਾਰਾ ਡੁੱਬ ਗਈਆਂ ਵਿੱਚ। ਉਹ ਡੁੱਬਣ ਕਰਕੇ ਇਹਨਾਂ ਦੇ ਕੋਲ ਕੋਈ ਹੋਰ ਸੋਰਸਸ ਹੈ ਹੀ ਨਹੀਂ ਸੀ ਵੀ ਸ਼ਹਿਰ ਚੋਂ ਪਾਣੀ ਆਪਾਂ ਬਾਹਰ ਕੱਢੀਏ। ਜਿਹੜੀ ਸਾਡੀ ਪੁਰਾਣੀ, ਅੱਜ ਤੋਂ 40 ਸਾਲ ਪੁਰਾਣੀ ਮੋਟਰ ਸਾਡੇ ਕੋਲ ਪਹਿਲਾਂ ਲੱਗੀ ਸੀ ਡਿਸਪੋਜ਼ਲ ਦੇ ਉੱਤੇ, ਉਹਨੂੰ ਠੀਕ ਕਰਾ ਕੇ ਇਹਨਾਂ ਨੇ ਥੋੜ੍ਹਾ ਡੰਗ ਟਪਾਇਆ, ਉਹ ਵੀ ਖਰਾਬ ਹੋ ਗਈ। ਉਦੋਂ ਤੋਂ ਬਾਅਦ ਵੀ ਇਹਨਾਂ ਦੇ ਕੰਨਾਂ 'ਚ ਜੂੰ ਨਹੀਂ ਰੇਂਗੀ ਵੀ ਅਸੀਂ ਜਿਹੜਾ ਪਾਣੀ ਉੱਥੇ ਭਰਿਆ ਵਾ ਉਹਨੂੰ ਖਾਲੀ ਕਰਕੇ ਆਪਣੀ ਮੋਟਰਾਂ ਕੱਢ ਕੇ ਸ਼ਹਿਰ ਨੂੰ ਸੁਖਾਲਾ ਕਰੀਏ। ਇਹਨਾਂ ਦਾ ਕੋਈ ਧਿਆਨ ਨਹੀਂ ਇਸ ਕੰਮ ਵੱਲ। ਜਦੋਂ ਫਿਰ ਅਸੀਂ ਕਹੀਏ ਵੀ ਉਹ ਪੂੰਛ ਤੇ ਪੈਰ ਰੱਖਿਆ, ਫੇਰ ਤੜਪੇ। ਤੇ ਹੁਣ ਲਗਾਤਾਰ 3 ਦਿਨ ਤੋਂ ਜਿਹੜਾ ਇਹ ਪ੍ਰੋਸੈਸ ਜਾਰੀ ਆ, ਪਰ ਸਾਡੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਆ ਰਹੀਆਂ। ਤੁਸੀਂ ਯਕੀਨ ਕਰੋ, ਭੱਲਿਆਂ ਮਹੱਲਾ, ਜੈਨ ਮਹੱਲਾ, ਗੁਰੂ ਨਾਨਕਪੁਰਾ ਮਹੱਲਾ, ਅਰਜਨ ਨਗਰ, ਕਿੰਨੇ ਏਰੀਏ ਜਿਹੜੇ ਨਿੱਜਰ ਏਰੀਏ ਜਿਹੜੇ ਹੈਗੇ ਆ, ਉਹ ਸੀਵਰੇਜ ਨਾਲ ਭਰੇ ਪਏ ਆ। ਇੰਨਾ ਬੁਰਾ ਹਾਲ ਹੋ ਚੁੱਕਾ। ਹੁਣ ਇਹਨਾਂ ਨੇ ਪਿਛਲੇ 2-3 ਦਿਨ ਤੋਂ ਇਹ ਆਪਣੇ ਜਿਹੜਾ ਕਾਰਜ ਪ੍ਰਣਾਲੀ ਸੁਧਾਰ ਇਹਨਾਂ ਨੇ ਲਿਆਂਦਾ ਵਾ, ਗੋਤਾਖੋਰ ਬੁਲਾ ਕੇ ਉਹ 'ਚੋਂ ਇਹਨਾਂ ਨੇ ਵਾਲ ਵੂਲ ਬੰਦ ਕਰਾ ਕੇ ਹੁਣ ਲਗਾਤਾਰ ਪਿਛਲੇ ਡੇਢ ਦਿਨ ਤੋਂ ਪਾਣੀ ਕੱਢਦੇ ਪਏ ਆ। ਕੋਈ 40 ਫੁੱਟ ਪਾਣੀ ਉਸ ਏਰੀਏ 'ਚ ਭਰ ਗਿਆ ਸੀਗਾ ਜਿੱਥੇ ਇਹਨਾਂ ਦੀ ਮੋਟਰਾਂ ਸੀਗੀਆਂ। ਅੱਜ ਮੈਂ ਸਵੇਰੇ ਵੀ ਜਾ ਕੇ ਆਇਆ ਉੱਥੇ, ਮਤਲਬ ਮੈਂ ਦਿਹਾੜੀ ਤਿੰਨ ਵਾਰੀ ਜਾਂਦਾ ਜੀ ਇਹਨਾਂ ਕੋਲ। ਜੋ ਸਾਡੀ ਜ਼ਿੰਮੇਵਾਰੀ ਇਹ ਆ ਜੀ, ਅਸੀਂ ਵੀ ਇਹਨਾਂ ਦਾ ਕੰਮ ਵੀ ਅਸੀਂ ਕਰੀਏ। ਇਹਨਾਂ ਦੀ ਰਿਸਪੌਂਸਿਬਿਲਟੀ ਪੰਜਾਬ ਸੀਵਰੇਜ ਵਾਟਰ ਸਪਲਾਈ ਦੀ, ਐਸਡੀਓ ਦੀ, ਜੇਈ ਦੀ, ਐਕਸੀਅਨ ਦੀ ਕੋਈ ਨਹੀਂ ਹੈ। ਇਹਨਾਂ ਨੇ ਸਾਨੂੰ ਜਦੋਂ ਇਹ ਪ੍ਰੋਬਲਮ ਆਈ ਸੀਗੀ, ਇਹਨਾਂ ਨੇ ਸਾਨੂੰ ਕਿਹਾ ਸੀ ਵੀ 2-3 ਦਿਨ ਦੇ ਵਿੱਚ ਵਿੱਚ ਇਹ ਸਾਰਾ ਮਸਲਾ ਹੱਲ ਕਰ ਦੇਵਾਂਗੇ। ਯਾਨੀ ਕਿ ਕਿਸੇ ਨੇ ਵੀ 1.75 ਮਹੀਨਿਆਂ 'ਚ ਉਸ ਗੱਲ ਵੱਲ ਧਿਆਨ ਦਿੱਤਾ ਹੀ ਨਹੀਂ। ਕਿੰਨੇ ਲੋਕ ਪਰੇਸ਼ਾਨ ਆ। ਦੇਖੋ, ਨਵਾਂ ਸਾਲ ਚੜ੍ਹਨ ਵਾਲਾ, ਬੱਚੇ ਸਕੂਲ ਜਾਂਦੇ ਆ, ਉੱਥੇ ਮਹਾਮਾਈ ਦੇ ਜਾਗਰਣ ਕਿਸੇ ਦੇ, ਕੋਈ ਚੌਂਕੀ ਰਖਾਈ ਆ, ਉਹ ਵਿਚਾਰੇ ਪਾਣੀ ਚੋਂ ਲੰਘ ਕੇ ਜਾਂਦੇ ਆ। ਲਗਾਤਾਰ ਅੱਜ 15 ਦਿਨ ਹੋ ਗਏ ਇਸ ਕੰਮ ਨੂੰ।
ਕੀ ਲੱਗਦਾ ਸਰ, ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੇ ਕੁ ਦਿਨ ਹੋਰ ਲੱਗ ਸਕਦੇ ਆ? ਦੂਜੇ ਪਾਸੇ ਮੌਸਮ ਵੀ ਖਰਾਬ ਹੈ, ਜਿਸ ਤਰ੍ਹਾਂ ਠੰਡ ਨੇ ਜ਼ੋਰ ਫੜਿਆ ਹੋਇਆ, ਜੇਕਰ ਬਾਰਿਸ਼ ਪੈ ਜਾਂਦੀ ਤਾਂ ਹਾਲਾਤ ਹੋਰ ਮਾੜੇ ਹੋ ਜਾਣਗੇ ਫਿਰ।
ਮੈਂ ਕਿਹਾ ਸ਼ੁਕਰ ਆ ਮਹਾਰਾਜ ਤੋਂ, ਇਹੀ ਮੰਗ ਕਰਦੇ ਆ ਪਰਮਾਤਮਾ ਕੋਲ ਵੀ ਬਾਰਿਸ਼ ਨਾ ਕਦੇ ਪਾ ਦਈਏ। ਜੇ ਬਾਰਿਸ਼ ਪੈ ਗਈ, ਸਾਡਾ ਸ਼ਹਿਰ ਰੁੜ੍ਹ ਜੂਗਾ, ਕਿਉਂਕਿ ਪਹਿਲਾਂ ਤਾਂ ਕੰਮ ਨਹੀਂ ਹੁੰਦਾ ਪਿਆ। 6 MLD ਦਾ ਟਰੀਟਮੈਂਟ ਪਲਾਂਟ ਆ ਸਾਡਾ।
ਮੌਸਮ ਵਿਭਾਗ ਦੀ ਚੇਤਾਵਨੀ ਹੈ, ਕਹਿੰਦੇ ਕਿ ਨਹੀਂ ਆਉਣ ਵਾਲੇ ਇੱਕ ਦੋ ਦਿਨ ਚ ਬਾਰਿਸ਼ ਪੈਣੀ ਹੈ।
ਹਾਂਜੀ, ਮੈਨੂੰ ਲੱਗਾ ਪਤਾ ਵੀ ਪਹਿਲੀ ਨੂੰ ਸ਼ਾਇਦ ਬਾਰਿਸ਼ ਪੈ ਸਕਦੀ ਆ, ਪਰ ਮੈਂ ਪਰਮਾਤਮਾ ਤੋਂ ਇਹੀ ਮੰਗ ਕਰਦਾ ਵੀ ਜੇ ਹੁਣ ਬਾਰਿਸ਼ ਸਾਡੇ ਪੈ ਗਈ ਤੇ ਸਾਡਾ ਤਾਂ ਬਹੁਤ ਬੁਰਾ ਹਾਲ ਹੋ ਜਾਊਗਾ। ਦੇਖੋ, ਜਿਹੜੀ ਮੋਟਰ ਇਹਨਾਂ ਦੀ ਇੱਕ ਚੱਲ ਰਹੀ ਸੀਗੀ, ਜਿਹੜੀ ਮੋਟਰ ਪੁਰਾਣੀ ਇਹਨਾਂ ਨੇ ਚਲਾਈ ਸੀਗੀ ਠੀਕ ਕਰਕੇ, ਉਹ ਵੀ ਬੰਦ ਪਈ ਆ। ਹੁਣ ਹਿਸਾਬ ਲਾਓ ਵੀ ਲੋਕਾਂ ਨੂੰ ਜਿਹੜਾ ਪੀਣ ਵਾਲਾ ਪਾਣੀ ਆ, ਉਹ ਸਿਰਫ 2, 1.5, 2 ਘੰਟੇ ਸਵੇਰੇ ਤੇ ਘੰਟਾ ਸ਼ਾਮ ਨੂੰ ਮਿਲਦਾ, ਜਿਹੜਾ ਕਿ 4 ਘੰਟੇ ਸਵੇਰੇ, 4 ਘੰਟੇ ਸ਼ਾਮ ਨੂੰ ਮਿਲਣਾ ਚਾਹੀਦਾ। ਗਲਤੀ ਇਹਨਾਂ ਦੀ, ਭੁਗਤੇ ਸ਼ਹਿਰ। ਤਨਖਾਹਾਂ ਇਹ ਲੈਂਦੇ ਆ, ਵੱਡੀਆਂ ਪੋਸਟਾਂ ਤੇ ਇਹ ਬੈਠੇ ਆ ਤੇ ਭੁਗਤੇ ਸ਼ਹਿਰ। ਯਾਨੀ ਪ੍ਰਸ਼ਾਸਨ ਦਾ ਕੋਈ ਮੈਨੂੰ ਸਮਝ ਨਹੀਂ ਆਉਂਦੀ, ਪ੍ਰਸ਼ਾਸਨ ਕਾਹਦਾ ਪ੍ਰਸ਼ਾਸਨ ਆ? ਜਿਹੜੀ ਚੀਜ਼ 2 ਦਿਨ 'ਚ ਠੀਕ ਹੋ ਸਕਦੀ ਸੀ, ਤੁਸੀਂ 2 ਮਹੀਨੇ ਉਹਦਾ ਦੇਖਿਆ ਹੀ ਨਹੀਂ। ਜੇ ਗੌਰਵ ਜੈਨ ਬੋਲਿਆ, ਗੌਰਵ ਜੈਨ ਨੇ ਪੂੰਛ ਤੇ ਪੈਰ ਰੱਖਿਆ, ਤੁਸੀਂ ਫੇਰ ਉੱਠਣਾ, ਉਹਦਾ ਉੱਠਣਾ ਹੀ ਨਹੀਂ, ਸੁੱਤੇ ਰਹਿਣਾ। ਇਹ ਹਾਲਾਤ ਆ ਸਾਡੇ ਨਕੋਦਰ ਦੇ, ਕਹੂੰਗਾ ਖਾਸ ਕਰਕੇ ਸੀਵਰੇਜ ਬੋਰਡ ਦੇ। ਇਸ ਸੰਬੰਧੀ ਮੈਂ ਸੀਈਓ ਮੈਡਮ ਸਾਡੀ ਜਿਹੜੀ ਸੀਵਰੇਜ ਬੋਰਡ ਦੇ ਉਹਨਾਂ ਨੂੰ, ਚੀਫ ਇੰਜੀਨੀਅਰ ਸਾਹਿਬ ਆ ਸਾਡੇ ਉਹਨਾਂ ਨੂੰ, ਸਾਡੇ ਐਸਈ ਸਾਹਿਬ ਰਾਏ ਸਾਹਿਬ ਉਹਨਾਂ ਨੂੰ, ਸਾਡੇ ਮਨਿੰਦਰ ਸਿੰਘ ਹੋਣੀ ਐਕਸੀਅਨ ਉਹਨਾਂ ਨੂੰ, ਸਾਡੇ ਐਸਡੀਓ ਸਾਹਿਬ ਆ ਸੰਦੀਪ ਸ਼ਰਮਾ ਜੀ ਉਹਨਾਂ ਨੂੰ, ਸਾਡੇ ਜੇਈ ਸਾਹਿਬ ਆ ਇਹ ਉਹਨਾਂ ਨੂੰ, ਯਾਨੀ ਕਿ ਕੋਈ ਦਰਵਾਜ਼ਾ ਐਸਾ ਨਹੀਂ ਜਿਹੜਾ ਮੈਂ ਖੜਕਾਇਆ। ਸਾਡੇ ਮਾਨਯੋਗ ਐਸਡੀਐਮ ਸਾਹਿਬ ਚਲੋ ਵਧੀਆ ਅਫਸਰ ਆ, ਡੀਸੀ ਸਾਹਿਬ ਵਧੀਆ ਅਫਸਰ ਆ, ਉਹਨਾਂ ਦਾ ਮੈਨੂੰ ਸਵੇਰੇ ਹੀ ਫੋਨ ਆਇਆ ਸੀਗਾ ਵੀ ਅਸੀਂ ਇਸ ਕੰਮ ਵਾਸਤੇ ਲੱਗੇ ਹੋਏ ਆ, ਸ਼ਾਇਦ ਛੇਤੀ ਇਸ ਸਮੱਸਿਆ ਦਾ ਹੱਲ ਹੋ ਜਾਊਗਾ। ਪਰ ਪਹਿਲਾਂ ਕਿਉਂ ਨਹੀਂ ਕੀਤਾ, ਗੱਲ ਤਾਂ ਇਹ ਆ।
ਤੁਸੀਂ ਟ੍ਰੀਟਮੈਂਟ ਪਲਾਂਟ ਬਾਰੇ ਵੀ ਕਿੰਨੀ ਬਹੁਤ ਵਾਰ ਤੁਸੀਂ ਬੋਲੇ, ਉਸ ਦੇ ਹਾਲਾਤ ਕਿਸ ਤਰ੍ਹਾਂ ਦੇ ਆ?
ਦੇਖੋ, 6 MLD treatment plant ਆ ਜੀ ਇਹ। ਨਕੋਦਰ ਜਿਹੜੀਆਂ ਮੋਟਰਾਂ ਜਿਹੜੇ ਇਹਨਾਂ ਦੀ ਆਪਣੀਆਂ ਪਾਣੀ ਕੱਢਣ ਵਾਲੀਆਂ ਮੋਟਰਾਂ ਵਾ, 24 25 ਤਾਂ ਉਹੀ ਆ। 6 MLD treatment ਬਹੁਤ ਛੋਟਾ ਵਾ, ਉਹਨਾਂ ਸਿਸਟਮ ਬਣਦਾ ਨਹੀਂ। ਇਹ ਤੁਸੀਂ ਕੀ ਸੋਚਦੇ ਪਾਣੀ ਟਰੀਟ ਹੋ ਰਿਹਾ ਸਾਰਾ ਇੱਥੇ? ਬਿਲਕੁਲ ਨਹੀਂ ਹੋ ਰਿਹਾ। ਇਹ ਚਿੱਟਾ ਹਾਥੀ ਬੰਨਿਆ ਸੀ, ਪਾਣੀ ਟਰੀਟ ਨਹੀਂ ਹੁੰਦਾ।
ਦੇਖੋ ਜੀ, ਇਹ ਲੱਖਾਂ ਕਰੋੜਾਂ
ਜਿੰਨਾ ਪਾਣੀ, ਸਰ ਤੁਹਾਡੀ ਗੱਲ ਕੱਟ ਰਿਹਾ, ਜਿੰਨਾ ਪਾਣੀ ਪਿੱਛੋਂ ਆ ਰਿਹਾ ਵਾ, ਫਰੈਸ਼ ਵਾਟਰ ਜਿਹੜਾ ਆਪਾਂ ਵਰਤਦੇ ਹਾਂ, ਦੇਖੋ ਲੋਕਾਂ ਨੇ ਘਰਾਂ 'ਚ ਵੀ ਮੋਟਰਾਂ ਲਵਾਈਆਂ, ਸਾਡੀਆਂ ਮੋਟਰਾਂ ਆਪਣੀਆਂ ਵੀ ਹੈਗੀਆਂ, ਉਹ ਜਿੰਨਾ ਪਾਣੀ ਲੱਖਾਂ ਲੀਟਰ ਬਾਹਰ ਆ ਰਿਹਾ, ਕੀ ਓਨਾ ਟਰੀਟ ਹੋ ਰਿਹਾ? ਬਿਲਕੁਲ ਨਹੀਂ ਹੋ ਰਿਹਾ।
ਸਰ, ਸਵਾਲ ਹੋਵੇ ਕਿ ਲੱਖਾਂ ਕਰੋੜਾਂ ਰੁਪਏ ਲਾ ਕੇ ਇਹ ਪ੍ਰੋਜੈਕਟ ਤਿਆਰ ਹੁੰਦੇ ਆ, ਪਰ ਇਹਨਾਂ ਨੂੰ ਸਹੀ ਅਮਲੀ ਕਿਉਂ ਰੂਪ ਪਹਿਨਾਇਆ ਕਿਉਂ ਨਹੀਂ ਜਾਂਦਾ?
ਜੀ।
ਕਿਤੇ ਨਾ ਕਿਤੇ ਲਾਪਰਵਾਹੀ ਕਿਸ ਦੀ ਮੰਨਦੇ ਹੋ?
ਦੇਖੋ ਸਰ, ਇਹ ਸਰਕਾਰਾਂ ਦੀ ਵੀ ਆਪਾਂ ਜ਼ਿੰਮੇਵਾਰੀ ਫਿਕਸ ਕਰਦੇ ਆ। ਇਹ ਸਾਰਾ ਕੰਮ ਹੁੰਦਾ ਹੀ ਤਾਂ ਵਾ ਜੇ ਲੋਕ ਜਾਗਦੇ ਆ। ਆਪਣੀ ਰਿਸਪੌਂਸਿਬਿਲਟੀ ਕਿਸੇ ਦੀ ਕੋਈ ਨਹੀਂ। ਧਰਨਾ ਲਾਈਏ ਤਾਂ ਗੱਲ ਬਣੂਗੀ, ਉੱਚੀ ਬੋਲੀਏ ਤਾਂ ਗੱਲ ਬਣੂਗੀ। ਸਾਨੂੰ ਪ੍ਰਸ਼ਾਸਨ ਨੇ ਗਿਝਾ ਤਾ ਬਈ ਜਦ ਤੱਕ ਕੋਈ ਰੌਲਾ ਨਹੀਂ ਪਾਉਂਦਾ ਤਦ ਤੱਕ ਅਸੀਂ ਕੰਮ ਨਹੀਂ ਕਰਨਾ। ਤੁਸੀਂ ਉਦਾਹਰਨ ਦੇਖ ਹੀ ਲਈ ਹੈ, ਜੇ 2 ਮਹੀਨੇ ਗੌਰਵ ਜੈਨ ਨੇ ਕੋਈ ਨਹੀਂ ਗਿਆ ਸੀਗਾ ਤੇ ਚੁੱਪ ਕਰਕੇ ਬੈਠੇ ਸੀ। ਜੇ ਅੱਜ ਗੌਰਵ ਜੈਨ ਬੋਲਿਆ, ਉੱਥੇ ਗੋਤਾਖੋਰ ਵੀ ਆ ਗਏ, ਉੱਥੇ ਪਾਣੀ ਵੀ ਨਿਕਲ ਗਿਆ, ਉੱਥੇ ਸਫਾਈ ਹੋਣੀ ਵੀ ਸ਼ੁਰੂ ਹੋ ਗਈ। ਹੁਣ 2-3 ਦਿਨ 'ਚ ਕਹਿੰਦੇ ਅਸੀਂ ਮੋਟਰ ਇਹ ਗਾਰਨਿਸ਼ ਕਰਕੇ ਚਲਾ ਵੀ ਦੇਵਾਂਗੇ। ਕੀ ਪਹਿਲਾਂ ਜ਼ਰੂਰਤ ਸਮਝੀ ਨਹੀਂ ਇਹਨਾਂ ਨੇ?
ਕੀ ਲੱਗਦਾ ਕਿ 2-3 ਦਿਨਾਂ ਚ ਕੰਮ ਇਹ ਸਾਰਾ ਹੋ ਜਾਊਗਾ, ਚੜ੍ਹ ਜਾਊਗਾ?
ਦੇਖੋ ਹਰਦੀਪ ਜੀ, ਇਹ ਕਹਿੰਦੇ ਮੈਂ ਰੋਜ਼ ਜਾਂਦਾ, ਸਵੇਰੇ ਸ਼ਾਮ ਦੁਪਹਿਰੇ ਮੈਂ ਰੋਜ਼ ਚੱਕਰ ਕੱਢਦਾ, ਉੱਥੇ ਜਾਂਦਾ, ਜਾ ਕੇ ਦੇਖਦਾ ਵਾਂ। ਅੱਜ ਜੋ ਹਾਲਾਤ ਸੀਗੇ, 25 ਫੁੱਟ ਪਾਣੀ ਡਾਊਨ ਹੋਇਆ ਜਿੱਥੇ ਮੋਟਰਾਂ ਡੁੱਬੀਆਂ ਵਾ। 5 ਫੁੱਟ ਇਹਨਾਂ ਦੇ ਕਹਿਣ ਮੁਤਾਬਕ, ਜੇ ਉੱਥੇ ਆਪ ਮੌਜੂਦ ਸੀ ਮੌਕੇ ਤੇ, ਇਹਨਾਂ ਦੇ ਕਹਿਣ ਮੁਤਾਬਕ ਵੀ ਉਹ 5 ਫੁੱਟ ਜਦੋਂ ਪਾਣੀ ਉਹ ਵੀ ਨਿਕਲ ਜਾਊਗਾ ਤੇ ਉਸ ਤੋਂ ਬਾਅਦ ਅਸੀਂ ਮੋਟਰਾਂ ਕੱਢ ਕੇ ਉਹਦੀ ਗਾਰਨਿਸ਼ ਕਰਾ ਕੇ, ਮੈਂ ਤਾਂ ਕਹਿੰਦਾ ਸੁੱਖ ਹੋਵੇ ਸੀ ਮੋਟਰਾਂ ਚੱਲ ਪੈਣ ਦੁਬਾਰਾ। ਉਹ ਜਿਹੜੀਆਂ 2 ਮਹੀਨੇ ਮੋਟਰਾਂ ਪਾਣੀ ਡੁੱਬੀਆਂ ਰਹੀਆਂ, ਪਤਾ ਨਹੀਂ ਕੀ ਉਹ 'ਚ ਫਾਲਟ ਪਿਆ ਹੋਣਾ। ਜੇ ਉਹ ਫਾਲਟ ਕੋਈ ਪਰਮਾਤਮਾ ਨਾ ਕਰੇ ਕੋਈ ਵੱਡਾ ਹੋ ਗਿਆ ਤੇ ਇਹਨਾਂ ਕੋਲ ਤਾਂ ਮੋਟਰ ਹੀ ਹੋ ਰਿਹਾ ਨਹੀਂ ਸੀਵਰੇਜ ਬੋਰਡ ਕੋਲ, ਕਿੱਥੋਂ ਲੈ ਕੇ ਆਉਣਗੇ ਲੱਖਾਂ ਰੁਪਏ ਦੀ ਮੋਟਰਾਂ? ਸ਼ਹਿਰ ਸਾਡਾ ਫੇਰ ਡੁੱਬਿਆ ਰਹੂਗਾ।
ਤੁਸੀਂ ਇਸ ਮੁੱਦੇ ਤੇ ਇਕੱਲੇ ਜਣੇ ਬੋਲੇ ਹੋ, ਨਕੋਦਰ ਦੇ ਹੋਰ ਵੀ ਬਹੁਤ ਸਾਰੇ ਲੀਡਰ ਆ, ਬਹੁਤ ਸਾਰੇ ਸਮਾਜ ਸੇਵਕ ਆ, ਇਸ ਮੁੱਦੇ ਤੇ ਹੋਰ ਕੋਈ ਕਿਉਂ ਨਹੀਂ ਬੋਲਦਾ ਜੀ?
ਹਰਦੀਪ ਜੀ, ਦੇਖੋ ਗੱਲ ਇਹ ਆ, ਜਦੋਂ ਕਿਸੇ ਦਾ ਫੋਨ ਆਉਂਦਾ ਨਾ ਵੀ ਸਾਡੇ ਘਰ ਦੇ ਬਾਹਰ ਪਾਣੀ ਖੜਾ ਜੀ, ਇਹਦਾ ਕਢਾਓ, ਸਾਡੀ ਦੁਕਾਨ ਦੇ ਬਾਹਰ ਪਾਣੀ ਖੜਾ ਜੀ, ਕਢਾਓ। ਜੇ ਸਾਨੂੰ ਕੋਈ ਆਪਣਾ ਸਮਝਦਾ ਸਾਨੂੰ ਫੋਨ ਕਰਦਾ, ਅਸੀਂ ਉੱਥੋਂ ਲੰਘਦੇ, ਸਾਨੂੰ ਦਰਦ ਆ ਸਾਡੇ ਸ਼ਹਿਰ ਨਾਲ, ਸਾਡੀ ਵਾਰਡ ਨਾਲ, ਸਾਡੇ ਮੁਹੱਲੇ ਨਾਲ।
ਦੂਜੇ ਲੀਡਰਾਂ ਦੇ ਕੀ ਸਮਝੀਏ ਕਿ ਉਹਨਾਂ ਨੂੰ ਦਰਦ ਨਹੀਂ ਹੈ?
ਨਹੀਂ ਚਲੋ ਦੇਖੋ, ਮੈਂ ਕਿਸੇ ਦੇ ਟੀਕਾ ਟਿੱਪਣੀ ਨਹੀਂ ਕਰਨੀ ਚਾਹੁੰਦਾ। ਹਰੇਕ ਸ਼ਹਿਰੀ ਦਾ ਫਰਜ਼ ਬਣਦਾ ਇਹ ਵੀ ਤੁਸੀਂ ਜੇ ਪ੍ਰੋਬਲਮ ਆ ਗਈ ਆ, ਉਹਨੂੰ ਚੰਗੇ ਪੱਧਰ ਤੇ ਚੱਕੋ, ਉਹਦੀ ਹੱਲ ਕਰਨ ਦੀ ਕੋਸ਼ਿਸ਼ ਕਰੋ। ਮੈਂ ਤਾਂ ਹਰਦੀਪ ਜੀ ਜਿਹੜਾ ਵੀ ਮੁੱਦਾ ਚੱਕਿਆ, ਭੋਲੇ ਸ਼ੰਕਰ ਨੇ, ਪ੍ਰਭੂ ਦੀ ਮਿਹਰ ਨਾਲ ਉਹ ਮੈਂ ਹੱਲ ਕਰਨ ਦੀ ਕੋਸ਼ਿਸ਼ ਕੀਤੀ ਔਰ 99.9% ਉਹਦੇ ਹੱਲ ਵੀ ਹੋਏ ਆ। ਤੁਸੀਂ ਇਹ ਵੀ ਦੇਖੋ ਵੀ ਜਿਹੜਾ ਇਹ ਜਿਹੜੀ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜੇ ਮੈਂ ਇਹ ਗੱਲ ਨਾ ਕਰਦਾ ਤੇ ਕਿਸੇ ਨੇ ਪੁੱਛਣਾ ਨਹੀਂ ਸੀ, ਪਰਵਾਹ ਹੀ ਨਹੀਂ ਕਰਨੀ ਸੀ ਕਿਸੇ ਨੇ। ਜੇ ਕੀਤੀ ਆ, ਚਲੋ ਸੀਵਰੇਜ ਬੋਰਡ ਨੂੰ ਵੀ ਸਮੱਸਿਆ ਆਈ ਆ, ਉਹ ਕੰਮ ਕਰਨ ਲੱਗੇ ਆ।
ਤੁਸੀਂ ਕਿਹਾ ਕਿ ਵਾਹਿਗੁਰੂ ਅੱਗੇ ਕਹਿੰਦੇ ਅਰਦਾਸ ਕਰਦੇ ਹਾਂ ਕਿ ਬਾਰਿਸ਼ ਨਾ ਪਵੇ।
ਜੀ।
ਵਾਹਿਗੁਰੂ ਸਾਡੀ ਫਰਿਆਦ ਸੁਣ ਲਏ। ਵਾਹਿਗੁਰੂ ਤਾਂ ਸ਼ਾਇਦ ਤੁਹਾਡੀ ਫਰਿਆਦ ਸੁਣ ਲਏਗਾ, ਪਰ ਜੋ ਸੀਵਰੇਜ ਅਧਿਕਾਰੀ ਨੇ, ਜਿਨ੍ਹਾਂ ਨੇ ਕੰਮ ਸਾਰਾ ਸਾਂਭਿਆ ਹੋਇਆ, ਉਹ ਫਰਿਆਦ ਛੇਤੀ ਨਹੀਂ ਸੁਣਦੇ।
ਨਹੀਂ, ਚਲੋ ਹੁਣ ਤਾਂ ਸੁਣੀ ਹੈ ਜੀ, ਹੁਣ ਤਾਂ ਲੱਗੇ ਹੋਏ ਆ, ਐਵੇਂ ਕਹੀਏ ਜੇ ਹੁਣ ਤਾਂ ਲੱਗੇ ਹੋਏ, 2-3 ਦਿਨ ਹੋ ਗਏ, ਲੱਗਦਾ ਰਾਤ ਵੀ ਇੱਥੇ ਰਹਿੰਦੇ ਆ।
ਹੁਣ ਸੁਣ ਲਈ ਜਾਂ ਮੰਨ ਸਕਦੇ ਆ?
ਤੇ ਮੈਨੂੰ ਉਮੀਦ ਆ ਜੀ, ਚਲੋ ਉਮੀਦ ਤੇ ਦੁਨੀਆ ਟਿਕੀ ਆ, ਭੋਲੇ ਸ਼ੰਕਰ ਵਾਹਿਗੁਰੂ ਸਾਡੇ ਸ਼ਹਿਰ ਤੇ ਮਿਹਰ ਕਰੂਗਾ। ਅਸੀਂ ਇਹੀ ਚਾਹੁੰਦੇ ਹਾਂ ਵੀ ਛੇਤੀ ਛੇਤੀ ਇਹ ਜਿਹੜਾ ਕੰਮ ਆ ਉਹ ਨੇਪਰੇ ਚੜ੍ਹੇ ਤੇ ਸਾਡੇ ਸ਼ਹਿਰ ਨੂੰ ਪੀਣ ਵਾਲਾ ਪਾਣੀ ਪ੍ਰੋਪਰ ਮਿਲ ਸਕੇ, ਸਾਡੇ ਸ਼ਹਿਰ ਦੀ ਸਫਾਈ ਪ੍ਰੋਪਰ ਹੋ ਸਕੇ। ਤੇ ਇੱਕ ਹੋਰ ਤੁਹਾਡੇ ਮੈਂ ਉਦਾਹਰਨ ਦਿੰਦਾ, ਦੇਖੋ ਸਾਡੀ ਜੈਟਿੰਗ ਮਸ਼ੀਨ ਆ ਨਕੋਦਰ 'ਚ, ਜੈਟਿੰਗ ਮਸ਼ੀਨ ਸਾਡੀ ਖਰਾਬ ਹੋਈ ਨੂੰ ਕਿੰਨੀ ਦੇਰ ਹੋ ਗਈ ਆ, ਕਿੰਨੀ ਦੇਰ ਹੋ ਗਈ ਆ, ਉਹ ਸਹੀ ਨਹੀਂ ਹੁੰਦੀ ਜੀ। ਕੌਣ ਸਹੀ ਕਰਾਊ ਉਹਨੂੰ? ਦੇਖੋ ਉਹ ਵੀ ਗੌਰਵ ਜੈਨ ਬੋਲੂ ਤੇ ਤਾਂ ਸਹੀ ਹੋਣੀ ਹੈ। ਜਿਹੜੀ ਜੈਟਿੰਗ ਮਸ਼ੀਨ ਜਿਹਨਾਂ ਆਪਾਂ ਪਾਣੀ ਸੱਕ ਕਰਕੇ ਬਾਹਰ ਕੱਢਦੇ ਹਾਂ, ਸੀਵਰੇਜ ਸਾਫ਼ ਕਰਦੇ ਹਾਂ, ਉਹ ਅਸੀਂ ਫਿਲੌਰ ਤੋਂ ਮੰਗਾ ਰਹੇ, ਕਦੀ ਕਿਤੋਂ ਮੰਗਾ ਰਹੇ। ਸਾਡੀ ਜਦ ਕਿ ਆਪਣੀ ਜੈਟਿੰਗ ਮਸ਼ੀਨ 2019 ਕੇ 20 ਸ਼ਾਇਦ ਇੱਕ 20 ਸ਼ਾਇਦ ਆਈ ਸੀ ਨਵੀਂ, ਤੇ ਅੱਜ 25 26 ਹੋ ਗਿਆ, ਤੇ ਉਹ ਮੇਰਾ ਖਿਆਲ 50 ਦੀ ਖਰਾਬ ਹੋ ਗਈ ਹੈ ਜੀ ਉਹ।
ਕੀ ਲੱਗਦਾ ਕਿ ਉੱਥੇ ਵੀ ਜਾ ਕੇ ਗੌਰਵ ਜੈਨ ਨੂੰ ਲਾਈਵ ਹੋਣਾ ਪਊਗਾ ਫਿਰ ਜੀ?
ਬਿਲਕੁਲ, ਮੇਰਾ ਹਾਲਾਤ ਦੇਖੋ ਖੜੀ ਆ ਹੁਣ ਇੰਨੀ ਦੇਰ ਦੀ। ਅਸੀਂ ਕਈ ਵਾਰੀ ਉਹਨੂੰ ਕਿਹਾ, ਐਸਡੀਓ ਸਾਹਿਬ ਨੂੰ ਵੀ ਕਿਹਾ, ਐਕਸੀਅਨ ਸਾਹਿਬ ਨੂੰ ਵੀ ਕਿਹਾ ਵੀ ਇਹਨੂੰ ਠੀਕ ਕਰਾਓ, ਤੁਸੀਂ ਬਾਹਰੋਂ ਮੰਗਣ ਡਏ ਆ, ਆਪਣੇ ਸਾਡੇ ਸ਼ਹਿਰ ਦੀ ਟੈਕਸਾਂ ਦੀ ਕਮਾਈ ਨਾਲ ਪੰਜਾਬ ਸਰਕਾਰ ਨੇ ਸਾਨੂੰ ਦਿੱਤੀ ਉਹ ਜੈਟਿੰਗ ਮਸ਼ੀਨ, ਉਹ ਵੀ ਸਾਡੀ ਬੰਦ ਪਈ ਆ। ਸਾਡੇ ਕੋਲ ਸੰਸਾਧਨ ਹੀ ਹੈ ਨਹੀਂ ਜੀ ਕੋਈ, ਪਰਮਾਤਮਾ ਨਾ ਕਰੇ ਕੋਈ ਹਵੀ ਨਾ ਵੀ ਹੋ ਜਾਵੇ, ਸਾਡੇ ਨਕੋਦਰ ਸੀਵਰੇਜ ਬੋਰਡ ਕੋਲ ਕੋਈ ਸੰਸਾਧਨ ਹੀ ਹੈ ਨਹੀਂ ਉਹਨੂੰ ਸੈੱਟ ਕਰਨ ਦਾ। ਆਹ ਹਾਲਾਤ ਬਣੇ ਪਏ ਆ, ਕੀ ਕਿਸੇ ਨੂੰ ਕਵਾਂਗੇ?
ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ।
ਤਾਂ ਮੇਰੇ ਨਾਲ ਸਨ ਗੌਰਵ ਜੈਨ, ਜਿਨ੍ਹਾਂ ਨੇ ਕਿ ਬੀਤੇ ਦਿਨ ਸੋਸ਼ਲ ਮੀਡੀਆ ਤੇ ਇਹਨਾਂ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਔਰ ਉਸ ਤੋਂ ਬਾਅਦ ਪੂਰਾ ਮੁੱਦਾ ਕੀ ਸੀ, ਵੀਡੀਓ ਵਾਇਰਲ ਕਿਉਂ ਹੋਈ ਔਰ ਨਕੋਦਰ ਦੇ ਇਸ ਟਾਈਮ ਦੇ ਹਾਲਾਤ ਕੀ ਹੈ, ਸੀਵਰੇਜ ਦਾ ਪਾਣੀ ਕਿੱਥੇ ਕਿੱਥੇ ਜਮ੍ਹਾਂ ਹੋਇਆ ਔਰ ਉਸ ਸਮੱਸਿਆ ਨੂੰ ਹੱਲ ਕਿਸ ਤਰ੍ਹਾਂ ਕੀਤਾ ਜਾ ਰਿਹਾ ਹੈ, ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਮੱਸਿਆ ਹੱਲ ਹੋਵੇਗੀ ਕਿ ਨਕੋਦਰ ਵਾਸੀਆਂ ਨੂੰ ਕੋਈ ਇਸ ਸਮੱਸਿਆ ਤੋਂ ਨਿਜਾਤ ਮਿਲੇਗੀ। ਜਲਦ ਇੱਕ ਨਵੀਂ ਰਿਪੋਰਟ ਲੈ ਕੇ ਹਾਜ਼ਰ ਹੋਵਾਂਗਾ, ਦੇਖਦੇ ਰਹੋ NNR news.